ਆਮ ਆਦਮੀ ਪਾਰਟੀ ਆ ਅੱਜ ਮਹਿਲਾ ਸ਼ਕਤੀ ਨੂੰ ਸਾਡੇ ਸੁਪਰੀਮੋ arvind kejriwal, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ, ਸਮੁੱਚੀ ਟੀਮ ਨੇ, ਆਮ ਆਦਮੀ ਪਾਰਟੀ ਨੇ ਅੱਜ ਪੰਜਾਬ ਦੇ ਅੰਦਰ ਜਿਹੜਾ ਇਤਿਹਾਸ ਰਚਿਆ ਲੁਧਿਆਣੇ ਦਾ ਮੇਅਰ ਇੱਕ ਮਹਿਲਾ ਸ਼ਕਤੀ ਨੂੰ ਬਣਾਇਆ ਵਾ। ਇਹ ਆਮ ਆਦਮੀ ਪਾਰਟੀ ਦੀ ਪਹਿਚਾਣ ਆ ਔਰ ਆਮ ਆਦਮੀ ਪਾਰਟੀ ਇਹ ਕੰਮ ਕਰ ਸਕਦੀ ਆ। ਹੋਰ ਕਿਸੇ ਪਾਰਟੀਆਂ ਦੇ ਵਿੱਚ ਇਹ ਸ਼ਕਤੀ ਹੈ ਨਹੀਂ ਗੀ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੇ ਦਿਖਾਈ ਆ। ਇੱਕ ਮਹਿਲਾ ਨੂੰ ਲੁਧਿਆਣੇ ਦਾ ਮੇਅਰ ਬਣਾਇਆ ਵਾ। ਪੰਜਾਬ ਦਾ ਹੱਬ ਆ ludhiana ਸ਼ਹਿਰ ਔਰ ਉਹਦਾ ਅੱਜ ਮੇਅਰ ਬਣਾ ਕੇ ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਬਣਾਇਆ ਵਾ ਔਰ ਸਭ ਮੇਰੇ ਤੋਂ ਵੱਡੇ ਭਾਈ ਰਕੇਸ਼ ਪਰਾਸ਼ਰ ਨੂੰ ਸੀਨੀਅਰ ਡਿਪਟੀ ਮੇਅਰ, ਪ੍ਰਿੰਸ ਜੋਹਰ ਜੀ ਨੂੰ ਬਣਾਇਆ। ਇਹਨਾਂ ਦੀ ਸਾਰੀ ਟੀਮ ਜਿਹੜੀ ਬਣੀ ਆ, ਇਹ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਬਣਾਈ ਆ। ਭੋਲਾ ਜੀ, ਬੱਗਾ ਜੀ, ਸਾਰੇ ਐਮਐਲਏ ਨੇ ਰਲ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਔਰ ਅਸੀਂ ਲੁਧਿਆਣੇ ਦੀ ਬਿਹਤਰੀ ਲਈ, ਲੁਧਿਆਣੇ ਦੇ ਵਿਕਾਸ ਲਈ ਸਾਰੇ ਰਲ ਕੇ ਕੰਮ ਕਰਾਂਗੇ।
ਧੰਨਵਾਦ, ਠੀਕ ਹੈ।
ਧੰਨਵਾਦ।
ਹਾਂਜੀ ਗਰੇਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਕੋਈ ਨਹੀਂ ਤੁਸੀਂ।
ਇੱਧਰ ਕਰ ਲਓ ਭੈਣ ਜੀ ਦਾ। ਹੋ ਗਏ ਭੈਣ ਜੀ, ਕਰੋ ਕਰੋ ਕਰੋ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਮੇਅਰ ਚੁਣਿਆ ਗਿਆ ਤੁਹਾਨੂੰ ਤੇ ਖੁਸ਼ੀ ਦੀ ਲਹਿਰ ਆਮ ਆਦਮੀ ਪਾਰਟੀ?
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਖਾਸ ਤੌਰ ਤੇ ਧੰਨਵਾਦ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ, ਸਮੁੱਚੀ ਲੀਡਰਸ਼ਿਪ ਦਾ, ਸਾਡੇ ਨੈਸ਼ਨਲ ਕਨਵੀਨਰ arvind kejriwal ਜੀ ਦਾ, ਸਾਡੇ ਸੀਐਮ ਭਗਵੰਤ ਮਾਨ ਜੀ ਦਾ, ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਰੇ ਹੀ ਐਮਐਲਏ ਸਾਹਿਬਾਨਾਂ ਦਾ ਔਰ ਖਾਸ ਤੌਰ ਤੇ ਨਵੇਂ ਚੁਣੇ ਗਏ ਸਾਰੇ ਕੌਂਸਲਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਫਤਵਾ ਦੇ ਕੇ ਇੱਥੇ ਖੜ੍ਹਾ ਕੀਤਾ ਤੇ ਆਪਣੀ ਇਸ ਭੈਣ ਨੂੰ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਔਰ ਮੈਂ ਜ਼ਰੂਰ ਕਹਿਣਾ ਚਾਹਾਂਗੀ ਵੀ ਇਕੱਲਾ ਇਨਸਾਨ ਕਦੇ ਕੁਛ ਨਹੀਂ ਕਰ ਸਕਦਾ। ਆਓ ਸਾਰੇ ਜਣੇ ਰਲ ਕੇ ਇਕੱਠੇ ਲੁਧਿਆਣੇ ਦੀ ਨੁਹਾਰ ਬਦਲੀਏ। ਔਰ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ, ਮੇਰੀ ਬੇਨਤੀ ਹੈ ਉਹਨਾਂ ਨੂੰ ਕਿ ਆਪਾਂ ਸਾਰੇ ਰਲ ਕੇ ਜੋ ਇਹ ludhiana ਵਾਸੀਆਂ ਨੇ ਆਪਾਂ ਨੂੰ ਆਸ਼ੀਰਵਾਦ ਦਿੱਤਾ ਹੈ, ਉਹਨੂੰ ਆਪਾਂ ਚੰਗੇ ਕਰਮਾਂ 'ਚ ਲੈ ਕੇ ਜਾਈਏ ਔਰ ਲੁਧਿਆਣੇ ਦੇ ਡਿਵਲਪਮੈਂਟ ਵਾਸਤੇ ਵੱਧ ਤੋਂ ਵੱਧ ਕਾਰਜ ਕਰੀਏ। ਧੰਨਵਾਦ ਜੀ।
ਕੀ ਪ੍ਰਣ ਕੀਤਾ ਅੱਜ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਆਸ਼ੀਰਵਾਦ ਲੈਣ ਪਹੁੰਚੇ ਹੋ, ਫੁੱਲ ਮਾਲਾ ਭੇਟ ਕੀਤੀ ਹੈ?
ਜੀ ਬਿਲਕੁਲ, ਬਾਬਾ ਸਾਹਿਬ ਅੰਬੇਦਕਰ ਦੇ ਲਿਖੇ ਸੰਵਿਧਾਨ ਸਦਕਾ ਅੱਜ ਸ਼ਾਇਦ ਮੈਨੂੰ ਇੱਥੇ ਖੜ੍ਹਨ ਦਾ ਮੌਕਾ ਮਿਲਿਆ ਹੈ। ਸੋ ਕੋਟਨ ਕੋਟ ਧੰਨਵਾਦ ਹੈ ਬਾਬਾ ਸਾਹਿਬ ਨੂੰ ਵੀ। ਔਰ ਜ਼ਰੂਰ ਚਾਹਾਂਗੇ ਕਿ ਜਿੱਥੇ ਕਿਤੇ ਮਹਿਲਾਵਾਂ ਇਹ ਗੱਲ ਫੀਲ ਕਰਦੀਆਂ ਨੇ ਵੀ ਸ਼ਾਇਦ ਸਾਨੂੰ ਪਹਿਲ ਨਹੀਂ ਦਿੱਤੀ ਜਾਂਦੀ, ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਵੱਲੋਂ ਜੋ ਇਹ ਆਸ਼ੀਰਵਾਦ ਦਿੱਤਾ ਗਿਆ, ਇਹ ਵਾਕਈ ਇੱਕ ਵਡਮੁੱਲਾ ਆਸ਼ੀਰਵਾਦ ਹੈ। ਔਰ ਸਾਰੀਆਂ ਭੈਣਾਂ ਨੂੰ, ਜੋ ਖਾਸ ਤੌਰ ਤੇ ਨਵੀਆਂ ਕੌਂਸਲਰ ਵੀ ਬਣੀਆਂ, ਉਹਨਾਂ ਨੂੰ ਅੱਗੇ ਹੋ ਕੇ ਤੇ ਜੋ ਇਹ ਕਾਰਜ ਹੈ ਆਪਣੇ ਆਪਣੇ ਵਾਰਡ ਦੇ ਸੁਧਾਰ ਦੇ, ਉਹ ਜ਼ਰੂਰ ਅੱਗੇ ਹੋ ਕੇ ਕਰਨਾ ਚਾਹੀਦਾ।
ਆਜੋ ਭੈਣ ਜੀ,
ਧੰਨਵਾਦ ਜੀ।
ਲੱਗਦਾ ਨਹੀਂ ਵੀ ਆਮ ਆਦਮੀ ਪਾਰਟੀ ਨੇ ਜਿਹੜੀ ਲੰਮੇ ਸਮੇਂ ਤੋਂ ਤੁਸੀਂ ਪਾਰਟੀ 'ਚ ਮਿਹਨਤ ਕਰਦੇ ਆਏ ਹੋ ਤੇ ਉਹਨੂੰ ਦੇਖਦੇ ਹੋਏ ਤੇ ਜਾਂ ਤੁਹਾਡੇ ਜਿਹੜੇ ਕੰਮ ਸੀ ਤੇ ਜਾਂ ਹੁਣ ਜਿਹੜੇ ਨਗਰ ਕੌਂਸਲ ਇਲੈਕਸ਼ਨ ਹੋ ਕੇ ਹਟੇ ਆ?
ਆਜੋ, ਨਾਲ ਆਜੋ, ਨਾਲ ਆਜੋ।
ਜੀ, ਬਿਲਕੁਲ, ਆਮ ਆਦਮੀ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਫਿਰ ਤੋਂ ਇੱਕ ਵਾਰੀ ਤਹਿ ਦਿਲੋਂ ਧੰਨਵਾਦ ਹੈ। ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਪਹਿਲਾਂ ਜਿਨ੍ਹਾਂ ਨੇ ਪਾਰਟੀ ਦੇ ਟਿਕਟ ਨਵਾਜ ਕੇ ਕੌਂਸਲਰ ਦੀ ਚੋਣ ਲੜਵਾਈ ਤੇ ਜਿੱਤਣ ਤੋਂ ਬਾਅਦ ਅੱਜ ਇਸ ਆਮ ਘਰ ਦੇ ਵਰਕਰ ਨੂੰ ਇੰਨਾ ਮਾਣ ਬਖਸ਼ਿਆ ਕਿ ਅੱਜ ਤੁਹਾਡੇ ਸਾਹਮਣੇ ਇੰਨੀ ਉੱਚੀ ਸੇਵਾ ਜਿਹੜੀ ਉਹ ਦਿੱਤੀ ਗਈ ਹੈ। ਔਰ ਮੈਂ ਅੱਗੋਂ ਵੀ ਪ੍ਰਣ ਕਰਦੀ ਹਾਂ ਕਿ ਵੀ ਤਹਿ ਦਿਲੋਂ, ਪੂਰੀ ਇਮਾਨਦਾਰੀ ਨਾਲ, ਪੂਰੀ ਤਨਦੇਹੀ ਨਾਲ ਇਸ ਜ਼ਿੰਮੇਵਾਰੀ ਨੂੰ ਸਾਰਿਆਂ ਦੇ ਸਹਿਮਤੀ ਦੇ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ ਨਿਭਾਉਂਦੀ ਰਵਾਂਗੀ। ਧੰਨਵਾਦ ਜੀ, ਧੰਨਵਾਦ ਜੀ।
ਕਈ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ, ਕਈ ਵਾਰੀ ਆਮ ਪਾਰਟੀ ਨੂੰ ਖਾਸ ਪਾਰਟੀ ਕਹਿਣ ਲੱਗ ਜਾਂਦੇ, ਤੇ ਅੱਜ ਦੇ ਦਿਨ ਨੂੰ ਜਿੱਦਾਂ ਤੁਹਾਨੂੰ ਮੇਅਰ ਚੁਣਿਆ ਗਿਆ, ਕੀ ਕਹਿਣਾ ਉਹਨਾਂ ਨੂੰ?
ਅੱਜ ਮੈਨੂੰ ਕੁਝ ਕਹਿਣ ਦੀ ਜ਼ਰੂਰਤ ਹੀ ਨਹੀਂ ਹੈ। ਜੋ ਇਹ ਫੈਸਲਾ ਲਿਆ, ਇਹ ਆਪਣੇ ਆਪ ਦੇ ਵਿੱਚ ਸਾਰੇ ਉਹਨਾਂ ਗੱਲਾਂ ਦਾ ਜਵਾਬ ਦੇ ਰਿਹਾ ਜੀ। ਠੀਕ ਹੈ ਜੀ।
ਪੂਰਬੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਤੁਹਾਡੀ ਮਿਹਨਤ ਸਦਕੇ ਅੱਜ
ਅੱਜ ਹਲਕਾ ਪੂਰਬੀ ਨਹੀਂ, ਹਜੇ ਪੂਰੇ ਪੰਜਾਬ 'ਚ ਖੁਸ਼ੀ ਦੀ ਲਹਿਰ ਹੈ।
ਥੋੜਾ ਬਰਾਬਰ, ਥੋੜਾ ਬਰਾਬਰ ਬਰਾਬਰ ਹੋ ਜਾਓ, ਪਿੱਛੇ ਕਰੋ, ਮੈਂ ਥੋੜਾ ਜਿਹਾ ਪਿੱਛੇ ਕਰੋ ਯਾਰ।
ਅੱਜ ਕਹਿ ਸਕਦੇ ਹਾਂ ਵੀ ਪੰਜਾਬ ਦੇ ਸਭ ਤੋਂ ਵੱਡੀ ਕਾਰਪੋਰੇਸ਼ਨ ludhiana, ਔਰ ਜਿਸ ਦਾ ਆਮ ਆਦਮੀ ਪਾਰਟੀ ਨੇ ਇੱਕ ਵਿਲੱਖਣ ਕੰਮ ਕੀਤਾ, ਅੱਜ ਵਿਲੱਖਣ ਦਿਨ, ਅੱਜ ਬਹੁਤ ਇਤਿਹਾਸਕ ਦਿਨ।
ਯਾਰ ਬੋਲੋ ਨਾ ਵਿੱਚ।
ਅੱਜ ਪੰਜਾਬ ਦੇ ਵਿੱਚ ਕਿਸੇ ਕਾਰਪੋਰੇਸ਼ਨ ਦੀ ਮਹਿਲਾ ਮੇਅਰ ਬਣਨਾ ਤੇ ਇਤਿਹਾਸਕ ਦਿਨ ਹੈ, ਇਹ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ। ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ arvind kejriwal ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਪ੍ਰਧਾਨ ਆਮ ਆਦਮੀ ਪਾਰਟੀ ਦੇ ਸ਼੍ਰੀ ਅਮਨ ਅਰੋੜਾ ਜੀ, ਔਰ ਜਿਨ੍ਹਾਂ ਦੀ ਸੋਚ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਹਰ ਆਮ ਆਦਮੀ ਨੂੰ ਅੱਗੇ ਲਾ ਕੇ ਔਰ ਹਰ ਆਮ ਆਦਮੀ ਨੂੰ ਅੱਗੇ ਨਾਲ ਲੈ ਕੇ ਔਰ ਆਮ ਆਦਮੀ ਦਾ ਮਤਲਬ ਕਿ ਜਿਹੜੀਆਂ ਉਮੀਦਾਂ ਪੂਰੀਆਂ ਕਰਨੀਆਂ, ਆਮ ਆਦਮੀ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨਾ, ਉਹਦੇ ਵਾਸਤੇ ਅੱਜ ਪ੍ਰਿੰਸੀਪਲ ਇੰਦਰਜੀਤ ਕੌਰ ਸਾਡੇ ਆਮ ਘਰ ਤੋਂ ਮਤਲਬ ਕਿ ਛੋਟੀ ਛੋਟੀ ਭੈਣ ਆ ਤੇ ਔਰ ਬਹੁਤ ਹੀ ਪੜ੍ਹੀ ਲਿਖੀ, BCom, MBA, BEd ਔਰ ਵੈਲ ਮਤਲਬ ਕਿ ਕੁਆਲੀਫਾਈਡ, ਤੇ ਅੱਜ ਇਸ ਤਰ੍ਹਾਂ ਦੇ ਮਤਲਬ ਕਿ ਮੇਅਰ ਬਣਾ ਕੇ ਆਮ ਆਦਮੀ ਪਾਰਟੀ ਨੇ ਇੱਕ ਬਹੁਤ ਇਤਿਹਾਸਕ ਫੈਸਲਾ ਲਿਆ। ਉਹਦੇ ਵਾਸਤੇ ਧੰਨਵਾਦ ਕਰਦੇ ਹਾਂ ਸਾਰੀ ਹਾਈ ਕਮਾਂਡ ਦਾ, ਸਾਰੇ ਕੌਂਸਲਰ ਸਾਹਿਬਾਨਾਂ ਦਾ, ਸਾਰੇ ਐਮਐਲਏ ਸਾਹਿਬਾਨਾਂ ਦਾ, ਔਰ ਖਾਸ ਕਰਕੇ ਔਰ ਨਤਮਸਤਕ ਹੁੰਦੇ ਹੋਏ ਭੀਮ ਰਾਓ ਅੰਬੇਦਕਰ ਜੀ ਨੂੰ, ਡਾਕਟਰ ਸਾਹਿਬ ਜਿਹੜੇ, ਜਿਨ੍ਹਾਂ ਨੇ ਇੱਕ ਸਾਨੂੰ ਇੱਕ ਉਹ ਇਤਿਹਾਸ, ਇੱਕ ਇਤਿਹਾਸਕ ਸੰਵਿਧਾਨ ਲਿਖ ਕੇ ਦਿੱਤਾ ਵਾ, ਜਿਹੜਾ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਸੰਵਿਧਾਨ ਆ ਸਾਡਾ ਦੇਸ਼ ਦਾ। ਤੇ ਉਸ ਸੰਵਿਧਾਨ ਮੁਤਾਬਕ ਔਰ ਐਮਐਲਏ ਬਣਿਆ ਮੈਂ, ਅੱਜ ਭੈਣ ਸਾਡੀ ਮੇਅਰ ਬਣੀ ਆ, ਸੀਨੀਅਰ ਡਿਪਟੀ ਮੇਅਰ ਬਣੇ ਆ, ਡਿਪਟੀ ਮੇਅਰ ਬਣੇ ਆ, ਕੌਂਸਲਰ ਬਣੇ ਨੇ, ਤੇ ਉਹ ਬਾਬਾ ਸਾਹਿਬ ਦੀ ਦੇਣ ਹੈ। ਤੇ ਬਾਬਾ ਸਾਹਿਬ ਨੇ ਜਿਹੜਾ ਵੋਟ ਦਾ ਹੱਕ ਦਿੱਤਾ ਤੇ ਆਪਣਾ ਮਤਲਬ ਕਿ ਵੋਟ ਪਾ ਕੇ ਆਪਣੇ ਸੋਚ ਦਾ ਮਤਲਬ ਕਿ ਨੁਮਾਇੰਦਾ ਚੁਣ ਕੇ ਆਪਣੇ ਮਤਲਬ ਕਿ ਇਲਾਕੇ ਦੀ ਸੇਵਾ ਕਰਨ ਵਾਸਤੇ। ਤੇ ਧੰਨਵਾਦ ਕਰਦੇ ਹਾਂ ਨਤਮਸਤਕ ਹੁੰਦੇ ਹੋਏ ਬਾਬਾ ਸਾਹਿਬ ਨੂੰ, ਤੇ ਬਾਬਾ ਸਾਹਿਬ ਇਸ ਤਰ੍ਹਾਂ ਹੀ ਆਸ਼ੀਰਵਾਦ ਰੱਖਣ ਤੇ ਔਰ ਪ੍ਰਮਾਤਮਾ ਕਿਰਪਾ ਕਰੇ ਅਸੀਂ ਸਾਰੇ ਰਲ ਕੇ ਇਸ ਲੁਧਿਆਣੇ ਨੂੰ ਨੰਬਰ 1 ਬਣਾਈਏ। ਔਰ ਜੋ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਅਸੀਂ ਵੀ ਲੁਧਿਆਣੇ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾ ਕੇ ਵਧੀਆ ਕੰਮ ਕਰਕੇ ਇਸ ਨੂੰ ਨੰਬਰ 1 ਬਣਾ ਕੇ ਇੱਕ ਇਤਿਹਾਸਕ ਫੈਸਲਾ।
ਮੇਅਰ ਚੁਣਨ ਤੋਂ ਬਾਅਦ ਬੀਜੇਪੀ ਵਾਲੇ ਕਾਫੀ ਜਿਹੜੀਆਂ ਵਿਰੋਧੀ ਧਿਰ ਵੱਲੋਂ ਗੱਲਾਂ ਕਈ ਤਰ੍ਹਾਂ ਦੀਆਂ ਕਰਦੇ ਆ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਵਿਰੋਧੀ ਧਿਰਾਂ ਨੇ ਤਾਂ ਮਤਲਬ ਕਿ ਕਦੇ ਵੀ ਚੰਗਾ ਕੰਮ ਨਹੀਂ ਕਰਨਾ। 74 ਸਾਲ 'ਚ ਨਹੀਂ ਕੀਤਾ ਤੇ ਅੱਜ ਕੀ ਕਰਨਾ ਵਾ? 74 ਸਾਲ 'ਚ ਵਿਰੋਧ ਕੇ ਜਿਹੜੇ ਕਾਂਗਰਸ, ਅਕਾਲੀ, ਭਾਜਪਾ ਨੇ ਸੱਤਿਆਨਾਸ਼ ਕੀਤਾ ਪੰਜਾਬ ਦਾ, ਪੰਜਾਬ ਨੂੰ ਲੁੱਟ ਕੇ ਖਾਧਾ ਵਾ, ਤੇ ਅੱਜ ਆਮ ਆਦਮੀ ਪਾਰਟੀ ਨੂੰ ਇਤਿਹਾਸਕ ਫੈਸਲਾ ਦੇ ਕੇ ਪੰਜਾਬ ਵਾਸੀਆਂ ਨੇ 92 ਸੀਟਾਂ ਦੇ ਕੇ ਐਮਐਲਏ, ਮਤਲਬ ਕਿ ਐਮਐਲਏ ਦੇ ਕੇ ਸਰਕਾਰ ਬਣਾਈ ਆ, ਤੇ ਅੱਜ ਮਤਲਬ ਕਿ 2.75 ਸਾਲ ਦੇ ਆਮ ਆਦਮੀ ਪਾਰਟੀ ਦੇ ਕੰਮ ਦੇਖਦੇ ਹੋਏ ਉਹ ਬੁਖਲਾਏ ਹੋਏ ਨੇ। ਉਹ ਘਬਰਾਹਟ 'ਚ ਇਹਨਾਂ ਨੂੰ ਪਤਾ ਵੀ ਸਾਡਾ ਤੋਰੀ ਫੁਲਕਾ ਬੰਦ ਹੋ ਗਿਆ ਤੇ ਹੁਣ ਲੰਮੇ ਸਮੇਂ ਵਾਸਤੇ, ਜਿਵੇਂ ਕਿ ਦਿੱਲੀ ਦੇ ਵਿੱਚ ਅੱਜ ਚੌਥੀ ਵਾਰੀ ਸਰਕਾਰ ਬਣਨ ਜਾ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਉਹਨਾਂ ਨੂੰ ਪਤਾ ਵੀ ਸਰਕਾਰ ਬਣਨੀ ਆ, ਤੇ ਆਮ ਆਦਮੀ ਪਾਰਟੀ ਦਾ ਮਤਲਬ ਕਿ ਜਿਹਨਾਂ ਜੋ ਉਹਨਾਂ ਨੇ ਕੰਮ ਕੀਤੇ ਤੇ ਉਸ ਤਰ੍ਹਾਂ ਦਾ ਮੌਕਾ ਮਤਲਬ ਕਿ ਲੋਕਾਂ ਨੇ ਦੇਣਾ। ਜੋ ਉਮੀਦ ਰੱਖੀ ਸੀ ਲੋਕਾਂ ਨੇ, ਪੰਜਾਬ ਵਾਸੀਆਂ ਨੇ, ਉਹ ਅੱਜ ਉਮੀਦ, ਚਾਹੇ 600 ਯੂਨਿਟ ਦੀ ਗੱਲ ਕਰਦੇ ਹਾਂ, ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਹਾਂ, ਸਕੂਲਾਂ ਦੀ ਗੱਲ ਕਰਦੇ ਹਾਂ, ਹਸਪਤਾਲਾਂ ਦੀ ਗੱਲ ਕਰਦੇ ਹਾਂ, ਅੱਜ ਉਹ ਗਰੰਟੀਆਂ ਪੂਰੀਆਂ ਹੋਈਆਂ ਨੇ, ਇਸ ਕਰਕੇ ਉਹ ਬੁਖਲਾਏ ਹੋਏ ਨੇ ਤੇ ਉਹਨਾਂ ਬਾਰੇ ਤੇ ਜਵਾਬ ਪੰਜਾਬ ਵਾਸੀਆਂ ਨੇ ਦੇ ਹੀ ਦਿੱਤਾ ਆਪਣੇ ਆਪ।
ਗਰੇਵਾਲ ਸਾਹਿਬ, ਵਿਕਾਸ ਕਾਰਜ ਕਿੱਦਾਂ ਦੇ ਹੋਣਗੇ? ਜਿੱਦਾਂ ਹੁਣ ਕੌਂਸਲਰ ਵੀ ਆਪਦੇ ਹੋ ਗਏ ਆ, ਵਿਧਾਇਕ ਵੀ ਹੋ ਗਏ ਆ, ਸਰਕਾਰ ਵੀ ਆਪਦੀ ਆ।
ਆਮ ਆਦਮੀ ਦੀ ਸਰਕਾਰ ਤੇ ਆਮ ਆਦਮੀ ਵਾਸਤੇ ਕੰਮ ਕਰਨਾ ਵਾ, ਤੇ ਆਮ ਆਦਮੀ ਦੇ ਮਤਲਬ ਕਿ ਮਕਸਦ ਹੈ ਵੀ ਉਹ ਹਰ ਉਮੀਦ ਪੂਰੀ ਕਰਨੀ, ਹੋਰ ਹਰ ਆਮ ਆਦਮੀ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਨਾ, ਉਹਨਾਂ ਵਾਸਤੇ ਦਵਾਈ, ਪੜ੍ਹਾਈ, ਰੁਜ਼ਗਾਰ, ਜਿਹੜਾ ਮਿਸ਼ਨ ਆਮ ਆਦਮੀ ਪਾਰਟੀ ਦਾ ਵੀ ਹਰ ਬੰਦਾ ਮਤਲਬ ਕਿ ਸਿਹਤਯਾਬ ਹੋਵੇ, ਹਰ ਆਮ ਆਦਮੀ ਪੜ੍ਹਿਆ ਲਿਖਿਆ ਹੋਵੇ, ਹਰ ਆਮ ਆਦਮੀ ਕੋਲ ਰੁਜ਼ਗਾਰ ਹੋਵੇ, ਉਹ ਕੰਮ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਵੱਧ ਵਧੀਆ ਢੰਗ ਨਾਲ ਕਰਾਂਗੇ ਔਰ ਲੁਧਿਆਣੇ ਨੂੰ ਖਾਸ ਕਰਕੇ ਪੰਜਾਬ ਨੂੰ ਨੰਬਰ 1 ਬਣਾਵਾਂਗੇ।
ਧੰਨਵਾਦ।